ਇਹ ਆਪਾਂ ਭਾਜੀ ਪੰਜਾਬ ਦਾ ਕਲਚਰ ਆ, ਪੁਰਾਣਾ ਸੱਭਿਆਚਾਰ ਹੈ। ਇਹ ਲੋਕ ਆਪਣੀ ਦੁਨੀਆ ਨੂੰ ਭੁੱਲ ਚੁੱਕੇ ਭਾਜੀ। ਇਹ ਜੋ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਆਪਾਂ ਲਾਈਆਂ, ਇਹ ਸਭ ਅਲੋਪ ਹੋ ਚੁੱਕੀਆਂ ਭਾਜੀ।
ਤੁਹਾਨੂੰ ਸ਼ੌਂਕ ਕਿਵੇਂ ਪਿਆ?
ਸ਼ੌਂਕ ਭਾਜੀ, ਆਪਾਂ ਪੰਜਾਬ ਦੀ ਧਰਤੀ ਦੇ ਜੰਮਪਲ ਆਂ, ਪੰਜਾਬ ਦੀ ਮਿੱਟੀ ਨਾਲ ਪਿਆਰ ਹੀ ਆਪਾਂ ਨੂੰ। ਇਹ ਚੀਜ਼ਾਂ ਆਪਾਂ ਲਾਈਆਂ ਭਾਜੀ ਸ਼ੌਂਕਦਾਰ ਕੇ।
ਇਹ ਜੀ ਬਹੁਤ ਵਧੀਆ ਭਾਈ ਸਾਹਿਬ ਨੇ ਜਿਹੜਾ ਬਣਾਈ ਹੋਈ ਆ ਆਪਣੀ, ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਨੂੰ ਲੋਕ ਭੁੱਲ ਚੁੱਕੇ ਆ ਨਾ, ਉਹਨੂੰ ਇਹ ਯਾਦ ਦਿਵਾਉਂਦੇ। ਜਿਸ ਤਰ੍ਹਾਂ ਸਾਨੂੰ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੇ ਸਾਡੇ ਬੱਚਿਆਂ ਨੂੰ, ਹੁਣ ਜਿਹੜੀ ਅੱਜ ਨਵੀਂ ਜਨਰੇਸ਼ਨ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਆਹ ਕਿਹੜੀ ਕਿਹੜੀ ਚੀਜ਼ਾਂ ਲੱਗੀਆਂ ਹੋਈਆਂ ਇਹਦੇ ਵਿੱਚ। ਜਿਸ ਤਰ੍ਹਾਂ ਇਹ ਨਲਕਾ ਲੱਗਾ ਹੋਇਆ ਵਾ ਪੁਰਾਣਾ, ਪੁਰਾਣੇ ਨਲਕੇ ਦਾ ਨਹੀਂ ਪਤਾ ਹੋਣਾ। ਕੋਈ ਸਮਝ ਲਓ ਵੀ ਥੱਲੇ ਡੋਹਣੀ ਆ, ਆਹ ਪਾਣੀ ਦੁੱਧ ਵਾਲੀ ਡੋਹਣੀ ਆ, ਚਰਖਾ ਵਾ, ਇਹੋ ਜਿਹੇ ਜਿਹੜੇ ਸੱਭਿਆਚਾਰਕ ਨੂੰ ਸੰਭਾਲਿਆ ਹੈ, ਬਹੁਤ ਵਧੀਆ ਇਹ ਜਿਹੜਾ ਉਪਰਾਲਾ ਭਾਈ।
ਵਿਰਸੇ ਨਾਲ ਸੰਬੰਧਿਤ ਤਸਵੀਰਾਂ ਵੇਖੀਆਂ ਔਰ ਜਿਸ ਤਰ੍ਹਾਂ ਇਹਨਾਂ ਨੇ ਜਿੱਦਾਂ ਆਪਣੇ 35 ਅੱਖਰ ਆ, ਊੜਾ ਐੜਾ, ਇਹ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਨਾ, ਉਹ ਤੇ ਬਿਲਕੁਲ ਇਹ ਤੋਂ ਕਾਫੀ ਦੂਰ ਜਾ ਚੁੱਕੀ ਆ। ਇੱਕ ਇਹਨਾਂ ਦਾ ਅਸੀਂ ਬੜਾ ਸ਼ਲਾਘਾ ਕਰਦੇ ਹਾਂ, ਇਹਨਾਂ ਦੀ ਬੜੀ ਤਾਰੀਫ ਕਰਦੇ ਹਾਂ।
ਬੇਸ਼ੱਕ ਪੰਜਾਬ ਦੇ ਨੌਜਵਾਨ, ਪੰਜਾਬ ਦੇ ਹੀ ਨਹੀਂ, ਦੇਖਿਆ ਜਾਵੇ ਤੇ ਦੇਸ਼ ਭਰ ਦੇ ਨੌਜਵਾਨ ਬਾਹਰ ਨੂੰ ਭੱਜਣ ਮਾਰਦੇ ਨੇ ਕਿ ਆਪਾਂ ਬਾਹਰ ਜਾ ਕੇ ਸ਼ਾਇਦ ਬਹੁਤ ਵੱਡੀ ਕਮਾਈ ਕਰ ਲਾਂਗੇ। ਜੀ ਬਿਲਕੁਲ, ਕਮਾਈ ਜ਼ਰੂਰ ਹੈ, ਪਰ ਜੇ ਦੇਖਿਆ ਜਾਵੇ ਤੇ ਜਿਹੜੇ ਨੌਜਵਾਨ ਨੇ ਉਹ ਆਪਣਾ ਵਿਰਸਾ ਵੀ ਭੁੱਲਦੇ ਜਾ ਰਹੇ ਨੇ। ਪੰਜਾਬੀ ਵਿਰਸਾ ਇੱਕ ਇਹੋ ਜਿਹਾ ਵਿਰਸਾ ਕਿ ਜਿੱਥੇ ਪੰਜਾਬ ਜਿਹੜਾ ਪੀਰਾਂ, ਫਕੀਰਾਂ, ਗੁਰੂਆਂ, ਮਹਾਰਾਜ ਦੀਆਂ ਧਰਤੀ ਹੈ। ਉਹਨਾਂ ਨੇ ਆਪਣਾ ਵਿਰਸਾ ਪੰਜਾਬ ਨੂੰ, ਅਨਮੋਲ ਵਿਰਸਾ ਜਿਹਨੂੰ ਕਿਹਾ ਜਾਂਦਾ, ਉਹ ਪੰਜਾਬ ਨੂੰ ਦਿੱਤਾ ਹੈ। ਪਰ ਜਿਹੜੇ ਨੌਜਵਾਨ ਨੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਖਿੱਚ ਪਾ ਰਹੇ ਨੇ ਤੇ ਆਪਣੇ ਪੰਜਾਬੀ ਵਿਰਸੇ ਨੂੰ ਭੁੱਲਦੇ ਜਾ ਰਹੇ ਹਨ। ਪਰ ਇੱਕ ਇਹੋ ਜਿਹਾ ਨੌਜਵਾਨ ਵੀ ਹੈ ਕਿ ਜਿਹੜਾ ਵਿਚਾਰਾ ਉਂਝ ਤੇ ਪੰਜਾਬੀ ਵਿਰਸੇ ਨੂੰ ਉਜਾਗਰ ਨਹੀਂ ਕਰ ਸਕਦਾ, ਕਿ ਉਹਨੇ ਆਪਣੀ ਇੱਕ ਰੇਹੜੀ ਬਣਾਈ ਹੈ। ਰੇਹੜੀ ਦੇ ਉੱਤੇ ਉਹਨੇ ਜੋ ਪਿਛਲਾ ਥੋੜ੍ਹਾ ਪੰਜਾਬੀ ਵਿਰਸਾ ਸੀਗਾ ਥੋੜ੍ਹਾ ਬਹੁਤਾ, ਉਹਨੂੰ ਦਰਸਾਇਆ ਹੈ। ਅੱਜ ਆਪਾਂ ਜੰਡਿਆਲੇ ਖੜ੍ਹੇ ਹਾਂ, ਉਸ ਨੌਜਵਾਨ ਨੂੰ ਵੀ ਮਿਲਾਨੇ ਆਂ ਤੁਹਾਡੇ ਨਾਲ ਜਿਹਨੇ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ, ਲੋਕਾਂ ਤੱਕ ਪਹੁੰਚਾ ਰਿਹਾ, ਤਾਂ ਕਿ ਲੋਕ ਜਿਹੜੇ ਨੌਜਵਾਨ ਜਿਹੜੇ ਪੰਜਾਬੀ ਵਿਰਸੇ ਨੂੰ ਭੁੱਲਦੇ ਜਾ ਰਹੇ ਆ, ਇਸ ਚੀਜ਼ ਨੂੰ ਵੇਖ ਕੇ ਪੰਜਾਬ ਦੇ ਵਿਰਸੇ ਵੱਲ ਦੁਬਾਰਾ ਆਪਣੀ ਝਾਤ ਮਾਰਨ ਤੇ ਪੰਜਾਬੀ ਵਿਰਸੇ ਨੂੰ ਅਲੋਪ ਨਾ ਹੋਣ ਦੇਣ। ਇਸੇ ਤਰ੍ਹਾਂ ਦਾ ਇੱਕ ਨੌਜਵਾਨ ਸਾਡੇ ਨਾਲ ਮੌਜੂਦ ਹੈ, ਇਹਦੇ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੇ ਤੁਹਾਨੂੰ ਇਹਦੇ ਦੀ ਰੇਹੜੀ ਦਿਖਾਨਾ ਕਿ ਆਹ ਦੇਖ ਲਓ ਕਿ ਕਿਸ ਤਰ੍ਹਾਂ ਇਹ ਸਾਈਕਲ ਹੈ, ਦੋਧੀ ਦਾ ਡੋਹਣਾ ਹੈ, ਆਸੇ-ਪਾਸੇ ਡੋਹਣੇ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਸਾਈਕਲਾਂ ਦੇ ਉੱਤੇ ਦੁੱਧ ਵੰਡਣ ਲੋਕ ਜਾਂਦੇ ਸੀਗੇ। ਆਹ ਨੇ ਤਸਵੀਰਾਂ ਲਗਾਈਆਂ ਨੇ, ਪੁਰਾਣੇ ਚੁੱਲ੍ਹੇ ਦੇਖ ਸਕਦੇ ਹੋ, ਪੁਰਾਣਾ ਪੰਜਾਬ ਦਾ ਘਰ ਆ, ਸਾਰੇ ਪੰਜਾਬ ਦੇ ਪੁਰਾਣੇ ਘਰ ਆ। ਇੱਥੋਂ ਤੱਕ ਕਿ ਇਹਨੇ ਆਪਣੀ ਊੜਾ ਐੜਾ ਜੋ ਪੰਜਾਬੀ ਜਿਹਨੂੰ 35 ਕਿਹਾ ਜਾਂਦਾ ਸੀਗਾ, ਉਹ ਵੀ ਇਹਨੇ ਲੋਕਾਂ ਨੂੰ ਦਿਖਾਉਣ ਵਾਸਤੇ ਰੱਖਿਆ ਕਿ ਆਹ ਸਾਡਾ ਊੜਾ ਐੜਾ ਈੜੀ ਜਿਹੜਾ ਆਪਾਂ ਪੰਜਾਬ ਪੁਰਾਣੇ ਜ਼ਮਾਨੇ ਦੇ ਸਕੂਲ ਦੇ ਵਿੱਚ ਪੜ੍ਹਦੇ ਸੀ। ਆਹ ਥੱਲੇ ਦੇਖ ਸਕਦੇ ਹੋ, ਉਹਨੇ ਹਿੰਦੁਸਤਾਨ ਦਾ ਝੰਡਾ ਵੀ ਆਪਣਾ ਲਗਾ ਕੇ ਰੱਖਿਆ ਹੋਇਆ। ਆਹ ਥੱਲੇ ਸਾਈਕਲ ਹੈ, ਜੋ ਪੁਰਾਣੇ ਸਾਈਕਲ, ਅੱਜ ਕੱਲ੍ਹ ਦੇ ਸਾਈਕਲ ਸ਼ਾਇਦ ਨਵੇਂ ਰੂਪ 'ਚ ਆ ਗਏ ਨੇ, ਪੁਰਾਣੇ ਰੂਪ ਦਾ ਸਾਈਕਲ ਹੈ ਜਿਹੜਾ ਉਹਨਾਂ ਨੇ ਰੱਖਿਆ। ਇੱਕ ਆਹ ਮਧਾਣੀ ਜਿਹੜੀ ਹੈ ਪੁਰਾਣੇ ਜ਼ਮਾਨੇ ਦੀ ਰੱਖੀ ਹੈ ਉਹਨੇ। ਆ ਲਿਖਿਆ ਵੀ ਹੈ ਪੰਜਾਬੀਆਂ ਦੀ ਸ਼ਾਨ ਵੱਖਰੀ। ਬਿਲਕੁਲ ਇਹਨੇ ਬਹੁਤ ਸੋਹਣੀ ਗੱਲ ਲਿਖੀ ਹੈ, ਪੰਜਾਬੀਆਂ ਦੀ ਸ਼ਾਨ ਹੀ ਵੱਖਰੀ ਹੈ, ਕਿਉਂਕਿ ਪੰਜਾਬੀ ਜਿਹੜਾ ਇੱਕ ਨੌਜਵਾਨ ਹੋਵੇ, ਇੱਕ ਬੁੱਢਾ ਹੋਵੇ, ਕੋਈ ਵੀ ਹੋਵੇ, ਉਹਨਾਂ ਦੀ ਸ਼ਾਨ ਹੀ ਵੱਖਰੀ ਹੈ, ਉਹਨਾਂ ਦੀ ਬੋਲੀ ਵੱਖਰੀ ਹੈ, ਜਿਹੜੀ ਬੜੀ ਸੋਹਣੀ ਤੇ ਮਿੱਠੀ ਬੋਲੀ ਹੈ। ਆ ਪੰਜਾਬੀ ਮਾਂ ਬੋਲੀ ਨੂੰ ਵੀ ਉਹਨੇ ਆਪਣੇ ਉਜਾਗਰ ਰੱਖਿਆ, ਰੰਗਲਾ ਪੰਜਾਬ। ਇਹ ਚੀਜ਼ਾਂ ਤੁਹਾਨੂੰ ਸ਼ਾਇਦ ਕਿਤੇ ਵੇਖਣ ਨੂੰ ਮਿਲਣਗੀਆਂ। ਆਹ ਪੀੜ੍ਹੀ ਹੈ ਜਿਹੜੀ ਪੁਰਾਣੇ ਜ਼ਮਾਨੇ 'ਚ ਪੁਰਾਣੇ ਘਰਾਂ 'ਚ, ਕੱਚਿਆਂ ਘਰਾਂ 'ਚ ਹੁੰਦੀ ਸੀ। ਆਹ ਚਰਖਾ ਜਿਹੜਾ ਸਾਡੀਆਂ ਭੈਣਾਂ ਬੀਬੀਆਂ ਸਾਰੀਆਂ ਕੱਤਦੀਆਂ ਸੀ ਉਸ ਵੇਲੇ, ਮਾਵਾਂ, ਇਹ ਸਾਰੀ ਚੀਜ਼ ਆਹ ਦੇਖ ਸਕਦੇ ਹੋ। ਇੱਕ ਆਹ ਰੇਹੜਾ ਜੋ ਬੋਲਦ ਦੇ ਨਾਲ ਚੱਲਦਾ ਸੀਗਾ, ਆਹ ਦੇਖ ਸਕਦੇ ਹੋ ਤੁਸੀਂ। ਪੁਰਾਣਾ ਜਿਹੜਾ ਅੱਜ ਕੱਲ੍ਹ ਤੇ ਇਹ ਸ਼ਾਇਦ ਖਤਮ ਹੀ ਹੋ ਚੁੱਕਾ ਹੈ, ਪੁਰਾਣਾ ਨਲਕਾ। ਆਹ ਬਾਪੂ ਜੀ ਬੋਲਦ ਵਾਲੇ ਦੀ ਲਾਈ ਹੈ ਇਹਨਾਂ ਨੇ। ਆਹ ਚੀਜ਼ਾਂ ਜਿਹੜੀਆਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਇਹ ਸ਼ਾਇਦ ਤੁਹਾਨੂੰ ਕਿਤੇ ਪੁਰਾਣੇ ਪਿੰਡਾਂ ਦੇ ਵਿੱਚ ਕਿਤੇ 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 ਅੱਜ ਕੱਲ੍ਹ ਮਿਲਦੀਆਂ ਹਨ, ਪਰ ਇਸ ਨੌਜਵਾਨ ਦੀ ਤਾਰੀਫ ਕਰਨੀ ਪਏਗੀ ਕਿ ਜਿਸ ਨੇ ਇਸ ਨੂੰ ਸੰਭਾਲ ਕੇ ਰੱਖਿਆ, ਲੋਕਾਂ ਤੱਕ ਪਹੁੰਚਾ ਰਿਹਾ। ਇਹ ਕੋਈ ਕੰਮ, ਇਹਦਾ ਕੋਈ ਕੰਮ ਨਹੀਂ ਹੈ ਕੋਈ, ਇਹ ਸਿਰਫ ਇੱਕ ਇਹਦਾ ਸ਼ੌਂਕ ਕਹਿੰਦੇ ਆ ਹੈਗਾ ਕਿ ਜਿਹੜਾ ਇਹ ਲੋਕਾਂ ਤੱਕ ਆਪਣੀ ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਵਿਰਸੇ ਨੂੰ ਪਹੁੰਚਾ ਰਿਹਾ। ਆਪਾਂ ਗੱਲ ਕਰਦੇ ਹਾਂ ਉਸ ਨੌਜਵਾਨ ਨਾਲ। ਕੀ ਨਾਮ ਜੀ ਤੁਹਾਡਾ ਸਰ?
ਆਪਣਾ ਨਾਮ ਸਰ ਪਵਨਦੀਪ ਸਿੰਘ।
ਪਵਨ ਜੀ, ਆਹ ਜਿਹੜਾ ਤੁਸੀਂ ਆਹ ਮੋਟਰਸਾਈਕਲ ਬਣਾ ਕੇ ਰੇਹੜੀ ਬਣਾਈ ਹੈ, ਇਹ ਕੀ ਕਾਰਨ ਹੈ?
ਇਹ ਆਪਾਂ ਭਾਜੀ ਪੰਜਾਬ ਦਾ ਕਲਚਰ ਆ, ਪੁਰਾਣਾ ਸੱਭਿਆਚਾਰਕ ਆ। ਇਹ ਲੋਕ ਆਪਣੀ ਦੁਨੀਆ ਨੂੰ ਭੁੱਲ ਚੁੱਕੇ ਸੀ ਭਾਜੀ। ਇਹ ਜੋ ਸਮੇਂ ਦੇ ਹਿਸਾਬ ਨਾਲ ਚੀਜ਼ਾਂ ਆਪਾਂ ਲਾਈਆਂ, ਇਹ ਸਭ ਲੋਪ ਚੁੱਕੀਆਂ ਸੀ ਭਾਜੀ।
ਤੇ ਤੁਹਾਨੂੰ ਸ਼ੌਂਕ ਕਿਵੇਂ ਪਿਆ?
ਸ਼ੌਂਕ ਭਾਜੀ ਆਪਾਂ ਪੰਜਾਬ ਦੀ ਧਰਤੀ ਦੇ ਜੰਮਪਲ ਆ, ਪੰਜਾਬ ਦੀ ਮਿੱਟੀ ਨਾਲ ਪਿਆਰ ਹੀ ਆਪਾਂ ਨੂੰ। ਇਹ ਚੀਜ਼ਾਂ ਆਪਾਂ ਲਾਈਆਂ ਭਾਜੀ ਸ਼ੌਂਕ ਕਰਕੇ।
ਤੇ ਬੱਚੇ ਤੁਹਾਡੇ ਮਖੌਲ ਨਹੀਂ ਕਰਦੇ ਕਿ ਪਾਪਾ ਤੂੰ ਕੀ ਲੈ ਕੇ ਤੁਰਿਆ ਫਿਰਦਾ ਰਹਿੰਦਾ?
ਨਹੀਂ, ਬੱਚਿਆਂ ਨੂੰ ਵੀ ਭਾਜੀ ਸਮਝਾਈਦਾ, ਮਖੌਲ ਤਾਂ ਨਹੀਂ ਕਰਦੇ। ਉਹਨਾਂ ਨੂੰ ਵੀ ਦੱਸਿਆ ਵੀ ਆਪਣਾ ਪੁਰਾਣਾ ਕਲਚਰ ਆ, ਆਪਾਂ ਇਹਨੂੰ ਸਾਂਭੀਏ।
ਬੱਚਿਆਂ ਤੁਹਾਡਿਆਂ ਨੂੰ ਪਤਾ ਸਾਰੇ ਕਲਚਰ?
ਹਾਂਜੀ ਭਾਜੀ, ਪਤਾ, ਉਹਨਾਂ ਨੂੰ ਸਮਝਾਇਆ ਸਾਰਾ।
ਕੀ ਕੁਛ ਲਾਇਆ ਤੁਸੀਂ, ਦੱਸੋ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਇੱਥੇ ਭਾਜੀ ਆਪਾਂ ਲਾਇਆ ਸਾਈਕਲ ਦੋਧੀਆਂ ਲਾਇਆ, ਦੋਧੀ ਵੀ ਤੁਹਾਨੂੰ ਪਤਾ ਸਾਈਕਲ ਦੁੱਧ ਇਕੱਠਾ ਕਰਦੇ ਹੁੰਦੇ, ਉਦੋਂ ਖੁਰਾਕਾਂ ਵੀ ਖੁੱਲ੍ਹੀਆਂ, ਹੱਥੀਂ ਕੰਮ ਕਰਨਾ। ਹੁਣ ਦੋਧੀਆਂ 'ਚ, ਉਹਨਾਂ ਦੋਧੀਆਂ 'ਚ ਬਹੁਤ ਅੰਤਰ, ਹੁਣ ਮਸ਼ੀਨਰੀ ਯੁੱਗ ਆ ਗਿਆ, ਮੋਟਰਸਾਈਕਲ ਗੱਡੀਆਂ ਆ ਗਈਆਂ ਭਾਜੀ। ਇੱਧਰਲੇ ਬੰਨੇ ਆਪਾਂ ਭਾਜੀ ਕੱਚੇ ਪ੍ਰਿੰਟ ਲਾਏ, ਜਿੱਦਾਂ ਤੁਹਾਨੂੰ ਪਤਾ ਕੱਚੇ ਪ੍ਰਿੰਟ ਨਾਲ ਲਿੰਬਣਾ ਪੋਚਣਾ।
ਵੀ ਉਦੋਂ ਖੁਰਾਕਾਂ ਵੀ ਖੁੱਲ੍ਹੀਆਂ ਹੋਣੀਆਂ, ਹੱਥੀਂ ਸਵਾਣੀਆਂ ਨੇ ਕੰਮ ਕਰਨਾ। ਨਾਲ ਆਪਾਂ ਭਾਜੀ ਕਿਸਾਨਾਂ ਦੇ ਪ੍ਰਿੰਟ ਲਾਏ, ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ। ਹੁਣ ਨਾ ਬਲਦ ਰਹੇ, ਨਾ ਭਾਜੀ ਹਲ ਰਹੇ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਅਲੋਪ ਹੋ ਗਈਆਂ, ਹੁਣ ਮਸ਼ੀਨਰੀ ਯੁੱਗ ਆ ਗਿਆ। ਇੱਕ ਆਪਾਂ ਭਾਜੀ ਫੱਟੀ ਲਈ ਸਰਕਾਰੀ ਸਕੂਲ ਵਿੱਚ, ਜਦੋਂ ਤੁਹਾਨੂੰ ਪਤਾ ਪੜ੍ਹਦੇ ਹਾਂ, ਉਦੋਂ ਕਲਮ ਨਾਲ ਲਿਖਣਾ, ਉਹਦੇ ਨਾਲ ਗਾਚੀ ਨਾਲ ਮਿਟਾਉਣਾ 35 ਅੱਖਰੀ।
ਕੰਮਕਾਰ ਕੀ ਕਰਦੇ ਹੋ ਤੁਸੀਂ?
ਕੰਮਕਾਰ ਭਾਜੀ ਆਪਣਾ ਇਹ ਵੀ ਜਿਹਨੂੰ ਕਦੇ ਫੋਨ ਆ ਜੇ ਆਪਾਂ ਸਮਾਨ ਲੈਣ ਚੱਲ ਜਾਈਦਾ, ਉਦੋਂ ਤਰਨਤਾਰਨ ਜੰਡਿਆਲੇ ਕਿਤੋਂ ਦਾ ਵੀ ਫੋਨ ਆ ਜੇ, ਭਾਵੇਂ ਅੰਮ੍ਰਿਤਸਰ ਦਾ ਆ ਜੇ, ਉੱਥੇ ਵੀ ਚੱਲ ਜਾਈਦਾ।
ਅੱਜ ਕਿੱਥੇ ਆਏ ਜੀ?
ਅੱਜ ਆਪਾਂ ਭਾਈ ਜੰਡਿਆਲੇ ਆਏ ਹਾਂ, ਇੱਥੇ ਹਵੇਲੀ ਗਾਰੀ ਇੱਥੇ ਆਏ ਹਾਂ, ਇੱਥੇ ਆਪਾਂ ਪ੍ਰਚਾਰ ਦਾ ਕਰਕੇ ਆਏ ਹਾਂ ਵੀ ਸੰਗਤ ਵਾਹਵਾ ਵੀਰਾਂ ਨੂੰ ਮਿਲੇ ਆ, ਮਿਲ ਕੇ ਉਹਨਾਂ ਨੂੰ ਵੀ ਖੁਸ਼ੀ ਹੋਈ, ਆਪਾਂ ਨੂੰ ਵੀ ਖੁਸ਼ੀ ਹੋਈ ਇੱਥੇ ਮਿਲ ਕੇ।
ਬਿਲਕੁਲ ਜੀ, ਹਵੇਲੀ ਲਾਗੇ ਆਇਆ, ਪ੍ਰਚਾਰ ਵਾਸਤੇ ਆਇਆ ਨੌਜਵਾਨ। ਸਾਡੇ ਨਾਲ ਕੁਝ ਵੀਰ ਵੀ ਬੈਠੇ ਉਹਦੀ ਰੇਹੜੀ ਦੇ ਵਿੱਚ, ਸ਼ਾਇਦ ਮੇਰਾ ਖਿਆਲ ਝੂਟਾ ਝਾਟਾ ਵੀ ਲੈ ਕੇ ਆਏ ਹੋਣਗੇ। ਕੀ ਨਾਂ ਜੀ ਤੁਹਾਡਾ?
ਅਸ਼ਵਨੀ ਸ਼ਰਮਾ ਜੀ।
ਅਸ਼ਵਨੀ ਜੀ, ਅੱਜ ਤੁਸੀਂ ਇੱਥੇ ਬੈਠੇ ਜੇ, ਕੀ ਚੀਜ਼ ਬੈਠੇ ਜੇ, ਕਾਹਦੇ ਵਾਸਤੇ ਬੈਠੇ?
ਇਹ ਜੀ ਬਹੁਤ ਵਧੀਆ ਭਾਈ ਸਾਹਿਬ ਨੇ ਜਿਹੜਾ ਬਣਾਈ ਹੋਈ ਆ ਆਪਣੀ, ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰਕ ਨੂੰ ਲੋਕ ਭੁੱਲ ਚੁੱਕੇ ਆ ਨਾ, ਉਹਨੂੰ ਇਹ ਯਾਦ ਦਿਵਾਉਂਦਾ ਵੀ ਜਿਸ ਤਰ੍ਹਾਂ ਸਾਨੂੰ ਕਈ ਚੀਜ਼ਾਂ ਇਹੋ ਜਿਹੀਆਂ ਜਿਹੜੇ ਸਾਡੇ ਬੱਚਿਆਂ ਨੂੰ ਹੁਣ ਜਿਹੜੀ ਅੱਜ ਨਵੀਂ ਜਨਰੇਸ਼ਨ ਉਹਨੂੰ ਪਤਾ ਹੀ ਨਹੀਂ ਹੈਗਾ ਵੀ ਆਹ ਕਿਹੜੀ ਕਿਹੜੀ ਚੀਜ਼ਾਂ ਲੱਗੀਆਂ ਹੋਈਆਂ ਇਹਦੇ ਵਿੱਚ। ਜਿਸ ਤਰ੍ਹਾਂ ਨਲਕਾ ਲੱਗਾ ਹੋਇਆ ਵਾ ਪੁਰਾਣਾ, ਪੁਰਾਣੇ ਨਲਕੇ ਦਾ ਨਹੀਂ ਪਤਾ ਹੋਣਾ। ਉਹ ਸਮਝ ਲਓ ਵੀ ਥੱਲੇ ਡੋਹਣੀ ਆ, ਆਹ ਪਾਣੀ ਦੁੱਧ ਵਾਲੀ ਡੋਹਣੀ ਆ, ਚਰਖਾ ਵਾ, ਇਹੋ ਜਿਹੇ ਜਿਹੜੇ ਸੱਭਿਆਚਾਰਕ ਨੂੰ ਸੰਭਾਲਿਆ ਹੈ। ਬਹੁਤ ਵਧੀਆ ਇਹ ਜਿਹੜਾ ਉਪਰਾਲਾ ਭਾਈ ਕੀਤਾ ਗਿਆ, ਬਹੁਤ ਵਧੀਆ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਜਿਹੜਾ ਉਪਰਾਲਾ ਅੱਜ ਇਹ ਨੌਜਵਾਨ ਕਰ ਰਿਹਾ, ਉਹ ਸਰਕਾਰ ਨੂੰ ਵੀ ਕਰਨਾ ਚਾਹੀਦਾ, ਹੋਰ ਸਮਾਜ ਸੇਵਾ ਦੀਆਂ ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਵੀ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਰਕਾਰ ਦਾ ਫਰਜ਼ ਬਣਦਾ ਵਾ। ਸਾਡਾ ਜਿਹੜਾ ਪੁਰਾਣਾ ਵਿਰਸੇ ਨੂੰ ਲੋਕ ਭੁੱਲ ਚੁੱਕੇ ਆ, ਸੱਭਿਆਚਾਰਕ ਨੂੰ ਭੁੱਲਦੇ ਜਾ ਰਹੀ ਜਿਹੜੀ ਨਵੀਂ ਜਨਰੇਸ਼ਨ, ਉਹਨਾਂ ਨੂੰ ਦੱਸਣ ਵਾਸਤੇ ਇਹੋ ਜਿਹੜੇ ਉਪਰਾਲੇ ਕਰਨੇ ਚਾਹੀਦੇ ਆ। ਔਰ ਇਸ ਵੀਰ ਦੀ ਸ਼ਲਾਘਾ ਅਸੀਂ ਕਰਦੇ ਹਾਂ ਔਰ ਸਰਕਾਰ ਨੂੰ ਇਹਦੇ ਵਾਸਤੇ ਉਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ ਵਾ, ਕਿਉਂਕਿ ਵੇਖੋ ਕਿਸੇ ਜੰਡਿਆਲਾ ਗੁਰੂ ਅੱਜ ਆਇਆ ਹੋਇਆ, ਜੰਡਿਆਲਾ ਗੁਰੂ ਵਿੱਚ ਆਪਣੇ ਵਿਰਸਾ ਸੰਭਾਲਿਆ। ਵਿਰਸੇ ਬਾਰੇ ਬੱਚੇ ਜਿਹੜੇ ਅਸੀਂ ਇਸ ਤੋਂ ਪਹਿਲਾਂ ਸਾਡੇ ਤਾਂ ਅੰਗਰੇਜ਼ ਵੀ ਆਣ ਕੇ ਬੈਠੇ ਹੋਏ ਸੀਗੇ, ਉਹ ਵੀ ਵੇਖ ਰਹੇ ਸੀਗੇ ਵੀ ਕਿਸ ਤਰ੍ਹਾਂ ਇਹ ਭਾਊ ਨੂੰ ਪੁੱਛ ਰਹੇ ਵੀ ਕੀ ਇਹਦਾ ਕੀ ਮਤਲਬ ਹੈ, ਇਹਦਾ ਕੀ ਮਤਲਬ, ਕਿਉਂਕਿ ਆਮ ਲੋਕਾਂ ਨੂੰ ਨਹੀਂ ਪਤਾ ਹੈਗਾ। ਜਿਹੜੀ ਸਾਡਾ ਪੰਜਾਬੀ ਵਿਰਸੇ ਨੂੰ ਲੋਕ ਭੁੱਲ ਚੁੱਕੇ ਆ, ਉਹਨੂੰ ਯਾਦ ਦਿਵਾਉਣ ਵਾਸਤੇ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ।
ਬਿਲਕੁਲ ਜੀ, ਆਪਣੇ ਪੰਜਾਬੀ ਵਿਰਸੇ ਨੂੰ ਜਿਹੜੇ ਲੋਕ ਭੁੱਲ ਚੁੱਕੇ ਨੇ, ਉਹਨੂੰ ਯਾਦ ਦਿਵਾਇਆ ਜਾ ਰਿਹਾ ਇਸ ਨੌਜਵਾਨ ਵੱਲੋਂ। ਬੜੀ ਸ਼ਲਾਘਾ ਵਾਲੀ ਗੱਲ ਹੈ, ਲੋਕ ਸ਼ਲਾਘਾ ਵੀ ਕਰ ਰਹੇ ਨੇ। ਸਾਡੇ ਨਾਲ ਹੋਰ ਵੀ ਕੁਝ ਬੈਠੇ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸ਼ਰਮਾ ਜੀ।
ਜਸਪਾਲ ਜੀ, ਅੱਜ ਇੱਥੇ ਤੁਸੀਂ ਬੈਠੇ ਜੀ, ਕਾਹਦੇ ਵਾਸਤੇ ਬੈਠੇ ਜੀ, ਕੀ ਚੀਜ਼ ਹੈ?
ਵੇਖੋ ਜੀ, ਅਸੀਂ ਲੰਘ ਰਹੇ ਸੀ ਤੇ ਸਾਡੇ ਇੱਥੇ ਹਵੇਲੀ ਜੰਡਿਆਲਾ ਗੁਰੂ ਬੜੀ ਹਵੇਲੀ ਮਸ਼ਹੂਰ ਆ, ਉੱਥੇ ਵੀਰ ਇਹ ਆਪਣੀ ਰੇਹੜੀ ਲੈ ਕੇ ਖੜਾ ਸੀ ਔਰ ਅਸੀਂ ਜਦੋਂ ਇਹਦੀ ਰੇਹੜੀ ਦੇਖੀ ਔਰ ਤੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਤਸਵੀਰਾਂ ਵੇਖੀਆਂ ਔਰ ਜਿਸ ਤਰ੍ਹਾਂ ਇਹਨਾਂ ਨੇ ਜਿੱਦਾਂ ਆਪਣੇ 35 ਅੱਖਰ ਆ, ਊੜਾ ਐੜਾ, ਇਹ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ ਨੂੰ ਉਹ ਤੇ ਬਿਲਕੁਲ ਇਹ ਤੋਂ ਕਾਫੀ ਦੂਰ ਜਾ ਚੁੱਕੀ ਆ। ਇੱਕ ਇਹਨਾਂ ਦਾ ਅਸੀਂ ਬੜਾ ਸ਼ਲਾਘਾ ਕਰਦੇ ਹਾਂ, ਇਹਨਾਂ ਦੀ ਬੜੀ ਤਾਰੀਫ ਕਰਦੇ ਹਾਂ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਹ ਪੰਜਾਬੀ ਵਿਰਸੇ ਨਾਲ ਦੁਬਾਰਾ ਤੋਂ ਜੋੜ ਰਹੇ ਆ। ਜਿਹੜੇ ਕਿ ਇਹ ਪੰਜਾਬੀ ਵਿਰਸੇ ਤੋਂ ਟੁੱਟ ਚੁੱਕੇ ਇਹਨਾਂ ਸਾਡੇ ਨੌਜਵਾਨ, ਉਹਨਾਂ ਨੂੰ ਦੁਬਾਰਾ ਇਹ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਸਭ ਤੋਂ ਵੱਡੀ ਗੱਲ ਇਹ ਵੀ ਇਹਨਾਂ ਵਿਚਾਰਿਆਂ ਦਾ ਕੋਈ ਐਡਾ ਵੱਡਾ ਕਾਰੋਬਾਰ ਨਹੀਂ ਹੈਗਾ।
ਆਮ ਵਿਚਾਰੇ ਦਿਹਾੜੀਦਾਰ ਬੰਦੇ ਆ ਵਿਚਾਰੇ, ਜਿਸ ਤਰ੍ਹਾਂ ਮਾੜਾ ਚੰਗਾ ਗੁਜ਼ਾਰਾ ਕਰਦੇ ਰੇਹੜੀ ਚਲਾ ਕੇ, ਪਰ ਫਿਰ ਵੀ ਵੇਖੋ ਪੰਜਾਬੀ ਮਾਂ ਬੋਲੀ ਦੀ ਕਿੰਨੀ ਸੇਵਾ ਕਰ ਰਹੇ ਆ। ਅੱਜ ਕੱਲ੍ਹ ਵੇਖੋ ਵੱਡੇ ਵੱਡੇ ਲੋਕ ਜਿਹੜੇ, ਉਹ ਵੀ ਕੋਈ ਨਹੀਂ ਚਾਹੁੰਦਾ ਮੈਂ ਆਪਣਾ ਬਾਹਰ ਜਾ ਰਹੇ ਲੋਕ ਕੰਮਕਾਰ ਛੱਡ ਕੇ, ਇੱਧਰ ਜ਼ਮੀਨਾਂ ਵਾਲੇ ਜਿਹੜੇ ਜ਼ਮੀਨਾਂ ਛੱਡ ਕੇ ਬਾਹਰ ਜਾ ਰਹੇ ਆ, ਜਦ ਕਿ ਜੇ ਕੰਮ ਕਰੀਏ ਤੇ ਆਪਣੇ ਪੰਜਾਬ 'ਚ ਵੀ ਬਹੁਤ ਕੰਮ ਹੈਗਾ।
ਬਾਹਰ ਲੋਕ ਭੱਜ ਰਹੇ ਨੇ।
ਇਹ ਨਹੀਂ ਵੀ ਬਾਹਰ ਜਾ ਕੇ। ਇੱਥੇ ਕੀ ਹੋ ਰਿਹਾ? ਇੱਥੇ ਜਿਹੜੇ ਜ਼ਮੀਨਾਂ ਹੈਗੀਆਂ, ਉਹ ਭਈਏ ਸਾਂਭਣ ਡਏ ਆ, ਲੋਕਾਂ ਦੀਆਂ ਕੋਠੀਆਂ ਭਈਏ ਸਾਂਭਣ ਡਏ ਆ।
ਤੁਹਾਨੂੰ ਲੱਗਦਾ ਨਹੀਂ ਸਰਕਾਰ ਵੀ ਵਿਰਸੇ ਨੂੰ ਭੁੱਲਦੀ ਜਾ ਰਹੀ?
ਸਰਕਾਰ ਵੀ ਕੋਈ ਖਾਸ ਉਪਰਾਲਾ ਨਹੀਂ ਕਰ ਰਹੀ। ਸਰਕਾਰ ਨੂੰ ਚਾਹੀਦਾ ਵਾ ਇਹ ਜਿਹੜੇ ਕੰਮ ਇਹ ਵਿਚਾਰਾ ਕਰ ਰਿਹਾ ਨਾ ਬੰਦਾ, ਇਹ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਆ। ਉਹ ਆਪਣੇ ਕੰਮ ਛੱਡ ਕੇ, ਕਾਰੋਬਾਰ ਛੱਡ ਕੇ, ਵੇਖੋ ਕਿੱਥੇ ਇਹਨਾਂ ਦਾ ਪਿੰਡ ਆ, ਕਿੱਥੋਂ ਵਿਚਾਰਾ ਚੱਲ ਕੇ ਜੰਡਿਆਲਾ ਗੁਰੂ ਆਇਆ ਵਾ। ਉਹਨੂੰ ਸ਼ੌਂਕ ਆ ਵੀ ਮੈਂ ਆਪਣੇ ਪੰਜਾਬੀ ਵਿਰਸੇ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਵਾਂ।
ਬਿਲਕੁਲ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਉਹਨੂੰ ਸ਼ੌਂਕ ਆ ਕਿ ਲੋਕਾਂ ਦਾ ਵੀ ਕਹਿਣਾ ਕਿ ਸ਼ੌਂਕ ਆਪਣਾ ਪੂਰਾ ਕਰ ਰਿਹਾ, ਸ਼ੌਂਕ ਨਹੀਂ ਕਰ ਰਿਹਾ ਪੂਰਾ, ਸ਼ੌਂਕ ਦੇ ਨਾਲ ਨਾਲ ਉਹ ਪੰਜਾਬੀ ਵਿਰਸੇ ਨੂੰ ਵੀ ਲੋਕਾਂ ਤੱਕ ਪਹੁੰਚਾ ਰਿਹਾ, ਜਿਹੜਾ ਆਪਾਂ ਭੁੱਲ ਚੁੱਕੇ ਹਾਂ। ਅੱਜ ਕੱਲ੍ਹ ਦੇ ਕਿਸੇ ਵੀ ਆਪਾਂ ਦੇਖ ਲਈਏ, ਕੱਚੇ ਸਕੂਲ, ਜਿਹੜੇ ਪੁਰਾਣੇ ਸਕੂਲ ਹੁੰਦੇ ਸੀ, ਉਹ 'ਚ ਪੰਜਾਬੀ ਪੜ੍ਹਾਈ ਜਾਂਦੀ ਸੀ। ਅੱਜ ਕੱਲ੍ਹ ਦੇ ਕਨਵੈਂਟ ਸਕੂਲਾਂ 'ਚ ਆਪਣੇ ਬੱਚੇ ਪਾਉਂਦੇ ਹਾਂ ਆਪਾਂ ਤਾਂ ਕਿ ਸਾਨੂੰ ਅੰਗਰੇਜ਼ੀ ਆਵੇ, ਜਾਂ ਕਿ ਪੰਜਾਬੀ ਭੁੱਲ ਜਾਈਏ ਤੇ ਭੁੱਲ ਜਾਈਏ, ਪਰ ਅੰਗਰੇਜ਼ੀ ਜ਼ਰੂਰ ਆਉਣੀ ਚਾਹੀਦੀ ਹੈ। ਅੱਜ ਕੱਲ੍ਹ ਦੇ ਮਾਂ-ਬਾਪ ਦਾ ਧਿਆਨ ਵੀ ਅੰਗਰੇਜ਼ਾਂ ਵੱਲ ਹੀ ਹੈ। ਨੌਜਵਾਨ ਨੇ ਦੱਸਿਆ ਸਾਨੂੰ ਕਿ ਜਿਹੜੇ ਬੈਠੇ ਸੀਗੇ ਉਹ ਕਿ ਇਹਦੇ ਵਿੱਚ ਅੰਗਰੇਜ਼ ਵੀ ਬੈਠੇ ਗਏ। ਜਦ ਅੰਗਰੇਜ਼ ਪੰਜਾਬੀ ਵਿਰਸੇ ਨੂੰ ਅਪਣਾ ਰਹੇ ਆ ਤੇ ਆਪਾਂ ਆਪਣਾ ਪੰਜਾਬੀ ਵਿਰਸਾ ਕਿਉਂ ਭੁੱਲ ਰਹੇ ਆ? ਸਰਕਾਰ ਨੂੰ ਵੀ ਚਾਹੀਦਾ ਹੋਰਾਂ ਕੰਮਾਂ ਦੇ ਨਾਲ ਨਾਲ ਪੰਜਾਬੀ ਵਿਰਸੇ ਨੂੰ ਵੀ ਸੰਭਾਲ ਕੇ ਰੱਖੇ ਤਾਂ ਕਿ ਲੋਕਾਂ ਤੱਕ ਪਹੁੰਚਾਇਆ ਜਾ ਸਕੇ। ਪੁਸ਼ਕਰ ਦੇ ਨਾਲ ਸੁਨੀਲ ਦੇਵਗਨ, PTC news, Jandiala.